2024 ਦਾ ਬਜਟ ਇੱਕ ਮਜਬੂਰੀ ਦਾ ਬਜਟ ਹੈਗਾ ਇੱਕ ਸਿਆਸੀ ਤੌਰ ਤੇ ਅਸਰ ਸਰਕਾਰ ਦਾ ਇੱਕ ਕਮਜ਼ੋਰ ਬਜਟ ਹੈਗਾ ਇਸ ਬਜਟ ਵਿੱਚ ਜੋ ਸੰਗੀ ਭਾਵਨਾ ਸਾਡੇ ਸੰਵਿਧਾਨ ਦੀ ਹੈਗੀ ਹੈ ਉਹਦੀ ਘੋਰ ਲੰਗਣਾ ਕੀਤੀ ਗਈ ਹੈਗੀ ਹੈ 28 ਰਾਜ ਨੇ 8 ਯੂਨਿਟ ਟੈਟਰੀs ਹੈਗੇ ਉਹਨਾਂ ਦੇ ਹਿਤਾ ਨੂੰ ਸਿਰਫ ਦੋ ਰਾਜਾਂ ਦੇ ਹਿਤਾ ਕਰਕੇ ਸਭ ਨੂੰ ਕੁਰਬਾਨ ਕਰ ਦਿੱਤਾ ਗਿਆ ਹੈਗਾ ਸਰ ਜਿਹੜਾ ਭਾਰਤੀ ਸੰਵਿਧਾਨ ਹੈ ਉਹਦੇ 'ਚ ਮੈਂਸ਼ਨਡ ਹੈ ਕਿ ਭਾਰਤੀ ਰਾਜਾਂ ਦਾ ਸੰਘ ਹੈਗਾ ਹੈ ਜਿਸਦਾ ਮਤਲਬ ਇਹ ਹੈਗਾ ਕਿ ਕਿਸੇ ਹਿੰਦੁਸਤਾਨ ਜਾਂ ਭਾਰਤ ਨਾ ਦੇ ਮੁਲਕ ਨੇ ਆਪਣੇ ਟੁਕੜੇ ਕਰਕੇ ਇਹ ਪੰਜਾਬ ਇਹ ਬੰਗਾਲ ਇਹ ਮਹਾਰਾਸ਼ਟਰ ਇਹ ਤਾਮਿਲਨਾਡੂ ਨਹੀਂ ਬਣਾਏ ਬਲਕਿ ਪੰਜਾਬ ਬੰਗਾਲ ਮਹਾਰਾਸ਼ਟਰ ਤਾਮਿਲਨਾਡੂ ਨੇ ਆਪਣੀ ਹਸਤੀ ਤੇ ਹੋਂਦ ਮਿਟਾ ਕੇ ਇਹ ਹਿੰਦੁਸਤਾਨ ਬਣਾਇਆ ਇਹ ਭਾਰਤ ਬਣਾਇਆ ਹੈਗਾ ਹੈ ਸੋ ਇਹਦੀ ਇਹ ਭਾਵਨਾ ਹੈਗੀ ਹੈ ਕੇ ਰਾਜਾਂ ਨੂੰ ਸਭ ਨੂੰ ਬਰਾਬਰ ਅਧਿਕਾਰ ਹੈ ਗਿਆ ਔਰ ਜਿਵੇਂ ਸੰਵਧਾਨ ਵਿੱਚ ਰਾਜਾਂ ਦੀ ਸੂਚੀ ਕੇਂਦਰੀ ਸੂਚੀ ਤੇ ਸੰਵਰਤੀ ਸੂਚੀ ਸੀਗੀ ਉਹਨੋਂ ਪਿਛਲੇ ਸਰਕਾਰ ਦਾ 10 ਸਾਲ ਸਰਕਾਰ ਨੇ ਇੱਕ ਤੋਂ ਬਾਅਦ ਦੂਜਾ ਮਹਿਕਮਾ ਇੱਕ ਤੋਂ ਬਾਅਦ ਦੂਜਾ ਵਿਸ਼ਾ ਸੰਵਰਤੀ ਸੂਚੀ ਵਿੱਚੋਂ ਰਾਜਾਂ ਦੀ ਸੂਚੀ ਨੂੰ ਕੱਢ ਕੇ ਕੇਂਦਰ ਦੀ ਸੂਚੀ ਵਿੱਚ ਪਾ ਲਿਆ ਗਿਆ ਹੈਗਾ ਤੇ ਲਗਾਤਾਰ ਰਾਜਾਂ ਨੂੰ ਕਮਜ਼ੋਰ ਕਰਕੇ ਕੇਂਦਰ ਨੂੰ ਆਰਥਿਕ ਤੌਰ ਤੇ ਵੀ ਤੇ ਹਰ ਬਾਕੀ ਵਿਸ਼ੇ ਕੇਂਦਰ ਨੂੰ ਦੇ ਕੇ ਮਜਬੂਤੀ ਦਿੱਤੀ ਜਾ ਰਹੀ ਹੈ ਤੇ ਰਾਜਾਂ ਨੂੰ ਕਮਜ਼ੋਰ ਕੀਤਾ ਜਾ ਰਿਹਾ ਹੈਗਾ ਜਿਸ ਕਰਕੇ ਰਾਜਾਂ ਦੀ ਵਿੱਤੀ ਹਾਲਤ ਬਹੁਤ ਮਾੜੀ ਹੈਗੀ ਹੈ ਤੇ ਕੇਂਦਰ ਨੇ ਆਪਣੇ ਆਪ ਨੂੰ ਸਟਰੋਂਗ ਕਰ ਲਿਆ ਹੈਗਾ ਤੇ ਆਪ ਦਾਤਾ ਬਣ ਗਿਆ ਤੇ ਰਾਜਾਂ ਨੂੰ ਭਖਾਰੀ ਬਣਾ ਦਿੱਤਾ ਗਿਆ ਇਸੇ ਕਰਕੇ ਬਹੁਤ ਸਾਰੇ ਰਾਜ ਆਂਧਰਾ ਤੇ ਬਿਹਾਰ ਨੂੰ ਛੱਡ ਕੇ ਅੱਜ ਅਣਗੌਲੇ ਮਹਿਸੂਸ ਕਰਦੇ ਨੇ ਉਹਨਾਂ ਦੇ ਤਾਂ ਧਿਆਨ ਨਹੀਂ ਰੱਖਿਆ ਗਿਆ ਕਿਉਂਕਿ ਕੇਂਦਰ ਨੇ ਆਪਣੇ ਆਪ ਨੂੰ ਵਿੱਤੀ ਤੌਰ ਤੇ ਵੀ ਤੇ ਸਾਧਨਾਂ ਦੇ ਤੌਰ ਤੇ ਵੀ ਉਹ ਇਹਨਾਂ ਨੇ ਆਪਣੇ ਆਪ ਨੂੰ ਮਜ਼ਬੂਤ ਕੀਤਾ ਸਰ ਜਿੰਨੇ ਦੇਸ਼ ਦਾ ਸकल ਘਰੇਲੂ ਉਤਪਾਦ ਹੈ ਜੀ ਡੀ ਪੀ ਹੈ ਕਿੱਥੇ ਪੈਦਾ ਹੁੰਦਾ ਹੈਗਾ ਰਾਜਾਂ 'ਚ ਪੈਦਾ ਹੁੰਦਾ ਹੈਗਾ ਜਿੰਨੀ ਵੈਸਟ ਜਨਰੇਸ਼ਨ ਹੈਗੀ ਹੈ ਪੂੰਜੀ ਸਿਰਜਣਾ ਕਿੱਥੇ ਪੈਦਾ ਹੁੰਦੀ ਹੈ ਰਾਜਾਂ 'ਚ ਪੈਦਾ ਹੁੰਦੀ ਹੈ ਜਿਹੜੇ ਕੁਦਰਤੀ ਸਾਧਨ ਸਰੋਤ ਨੇ ਖਾਣ ਨੇ ਖਦਾਨਾ ਨੇ ਕਿੱਤੇ ਨੇ ਉਹ ਰਾਜਾਂ ਵਿੱਚ ਨੇ ਤੇ ਰਾਜਾਂ ਨੂੰ ਹੌਲੀ-ਹੌਲੀ ਕਮਜ਼ੋਰ ਕਰਕੇ ਇਹਨਾਂ ਵਿੱਤੀ ਸਾਧਨਾਂ ਤੇ ਕੁਦਰਤੀ ਸਰੋਤਾਂ ਤੇ ਅਲੱਗ-ਅਲੱਗ ਮਦਾਂ ਰਾਹੀਂ ਜਿਹੜੀ ਕੇਂਦਰੀ ਸੂਚੀ ਨੂੰ ਤਕੜਾ ਕੀਤਾ ਗਿਆ ਤੇ ਰਾਜਾਂ ਦੀ ਸੂਚੀ ਸੰਵਰਤੀ ਸੂਚੀ ਨੂੰ ਕਮਜ਼ੋਰ ਕੀਤਾ ਗਿਆ ਇਹ ਸੰਗੀ ਭਾਵਨਾ ਦੇ ਉਲਟ ਹੈਗਾ ਜਿਸ ਦੀ ਜਿਹੜੀ ਚਲਕ ਹੈਗੀ ਹੈ ਇਸ ਬਜਟ ਵਿੱਚ ਵੀ ਉਹ ਪੈਂਦੀ ਹੈਗੀ ਹੈ ਸਰ ਪੰਜਾਬ ਵਿੱਚ ਮੈਂ ਪੰਜਾਬ ਦਾ ਜਿਵੇਂ ਪਹਿਲਾਂ ਜ਼ਿਕਰ ਕੀਤਾ ਕਿ ਇਸ ਬਜਟ ਪੰਜਾਬ ਦਾ ਜ਼ਿਕਰ ਤੱਕ ਨਹੀਂ ਉਹ ਪੰਜਾਬ ਜਿਹਨੇ ਜੰਗੇ ਆਜ਼ਾਦੀ ਵਿੱਚ ਬਹੁਤ ਅਹਿਮ ਯੋਗਦਾਨ ਪਾਇਆ ਸਭ ਤੋਂ ਵੱਧ ਸ਼ਹੀਦੀਆਂ ਪ੍ਰਾਪਤ ਕੀਤੀਆਂ ਕਾਲੇ ਪਣੀ ਸਜਾਵਾਂ ਕੱਟੀਆਂ ਉਹ ਪੰਜਾਬ ਜਿਹਨੇ ਬਾਅਦ ਵਿੱਚ ਦੇਸ਼ ਦੀ ਰਾਖੀ ਕਰਨ ਵਾਸਤੇ ਅਨੇਕਾਂ ਕੁਰਬਾਨੀਆਂ ਕੀਤੀਆਂ ਬਾਹਰ ਦੀ ਜੰਗ ਪਹਿਰ ਦੀ ਜੰਗ ਘੱਤਰ ਦੀ ਜੰਗ ਕਰ ਕੇ ਜੰਗ ਕੋਈ ਜਗ ਨਹੀਂ ਜਿੱਥੇ ਪੰਜਾਬ ਦੇ ਪਿੰਡ ਪਿੰਡ ਵਿੱਚ ਸ਼ਹੀਦਾ ਲੋਕ ਸ਼ੀਰ ਨਾ ਹੋਏ ਹੋਣ ਜਾਂ ਆਪਣਾ ਜਾਨਾ ਕਰਵਾ ਲਾ ਕੀਤੇ ਹੋਣ ਉਹ ਪੰਜਾਬ ਜਿਹਨੇ ਦੇਸ਼ ਦੀ ਉਸ ਵੇਲੇ ਜਦੋਂ ਭਾਰਤ ਅਕਾਲ ਪੈਂਦਾ ਸੀਗਾ 65ਵੇਂ ਵਿੱਚ 70ਵੇਂ ਵਿੱਚ ਤਾਰਾ ਪੀਐਲ 400 ਸੀਰੀਅਲ ਸ਼ਰਮਨਾਖ ਸਰਤਾਦੀਨ ਦੁਨੀਆ ਦੇ ਅਮੀਰ ਮੁਲਕਾਂ ਕੋਲੋਂ ਅਨਾਜ ਮੰਗਦਾ ਸੀਗਾ ਪੰਜਾਬ ਦੇ ਕਿਸਾਨਾਂ ਨੇ ਹਰਾਂ ਨਕਰਾਬ ਕਰਕੇ ਦੇਸ਼ ਦੀ ਮਦਦ ਕੀਤੀ ਤੇ ਦੇਸ਼ ਨੂੰ ਮੋਟੇ ਨਾਜਾਂ ਦੀ ਪਹਿਲਾਵਾਰ 'ਚ ਆਤਮ ਨਿਰਭਰ ਬਣਾਇਆ ਪਰ ਆਪਣੀ ਮਿੱਟੀ ਆਪਣੀ ਹਵਾ ਆਪਣਾ ਪਾਣੀ ਸਭ ਕੁਝ ਨਸ਼ਟ ਕਰ ਲਿਆ ਸਭ ਕੁਝ ਤਬਾਹ ਕਰ ਲਿਆਗਾ ਉਸ ਪੰਜਾਬ ਨੂੰ ਜੋ ਮਦਦ ਦੀ ਲੋੜ ਸੀਗੀ ਜਦੋਂ ਹਰਾ ਇਨਕਲਾਬ 90 ਵਿੱਚ ਪੀੜਾ ਪੈਣਾ ਸ਼ੁਰੂ ਹੋਇਆ ਤਾਂ ਪੰਜਾਬ ਨੂੰ ਕਰੋਪ ਡਵਰ ਦੇ ਵੱਡ ਡਵਰ ਡਿਵਰਸੀਫਿਕੇਸ਼ਨ ਦੀ ਲੋੜ ਸੀ ਜਿਹੜੀ ਫਸਲੀ ਚੱਕਰ ਬਦਲਣ ਦੀ ਲੋੜ ਸੀ ਕੇਂਦਰ ਨੇ ਮਦਦ ਨਹੀਂ ਕੀਤੀ ਉਲਟਾ ਪੰਜਾਬ ਨੂੰ ਜੋ ਲੋੜ ਸੀਗੀ ਐਗਰੋ ਬੇਸ ਇੰਡਸਟਰੀ ਦੀ ਉਹ ਪੰਜਾਬ ਨੂੰ ਨਹੀਂ ਦਿੱਤੀ ਗਈ ਇਸ ਤੋਂ ਬਗੈਰ ਜੋ ਪੰਜਾਬ ਦੀ ਕੁਦਰਤੀ ਇੰਡਸਟਰੀ ਸੀਗੀ ਬਟਾਲਾ ਜਲੰਧਰ ਲੁਧਿਆਣਾ ਗਵਰਮੈਂਟਗਾਰ ਸਾਰਿਆਂ ਨੂੰ ਹਰ ਮਾਚਲ ਤੇ ਉਤਰਾਖੰਡ ਨੂੰ ਵਿਸ਼ੇਸ਼ ਦਰਜਾ ਦੇ ਕੇ ਇੰਡਸਟਰੀਅਲ ਬੈਕਵਰਡ ਜ਼ੋਨ ਡਿਕਲੇਅਰ ਕਰਕੇ ਪੰਜਾਬ ਦੀ ਇੰਡਸਟਰੀ ਦਾ ਉੱਥੇ ਪਲਾਨ ਹੋ ਗਿਆ ਪੰਜਾਬ ਦੀ ਇੰਡਸਟਰੀ ਉੱਜੜ ਗਈ ਸੋ ਪੰਜਾਬ ਦੇ ਨੌਜਵਾਨਾਂ ਵਾਸਤੇ ਤਰੱਕੀ ਦੇ ਅੱਗੇ ਵਧਣ ਦੇ ਸਾਰੇ ਮੌਕੇ ਖਤਮ ਹੋ ਗਏ ਨਾ ਐਗਰੋਬੇਸ ਇੰਡਸਟਰੀ ਬਣੀ ਜਿਹੜੀ ਪਹਿਲਾਂ ਇੰਡਸਟਰੀ ਸੀ ਉਹ ਪਲਾਨ ਕਰ ਗਈ ਨੌਜਵਾਨਾਂ ਵਾਸਤੇ ਹੋਰ ਕੋਈ ਰਸਤਾ ਨਹੀਂ ਬਚਿਆ ਤੇ ਬੱਚੇ ਜਾਂ ਨਸ਼ਾਵਲ ਚਲ ਗਏ ਜਬ ਬਹੁਤ ਵੱਡੀ ਪੱਦਰ ਦੇ ਪ੍ਰਵਾਸ ਕਰਕੇ ਬਾਹਰਲੇ ਮੁਲਕਾਂ ਨੂੰ ਪੰਜਾਬ ਜਾ ਰਿਹਾ ਔਰ ਪੰਜਾਬ ਉਜੜਿਆ ਹੈ ਗਿਆ ਸੋ ਸਰ ਕਿਸਾਨੀ ਦਾ ਜੋ ਮਾਮਲਾ ਹੈ ਗਿਆ ਤੁਸੀਂ ਜਾਣਦੇ ਹੋ ਕਿ ਹਿੰਦੁਸਤਾਨ ਖੇਤੀ ਪ੍ਰધાન ਦੇਸ਼ ਹੈ ਪੰਜਾਬ ਦੇ ਕਿਸਾਨਾਂ ਨੇ ਜੋ ਕੁਰਬਾਨੀਆਂ ਕੀਤੀਆਂ ਤੋਂ ਜੋ ਪਿਛਲੇ ਤਿੰਨਾਂ ਸਾਲਾਂ ਤੋਂ ਪੰਜਾਬ ਦੇ ਕਿਸਾਨ ਵੱਡੀ ਪੱਧਰ ਤੇ ਸੜਕਾਂ ਦੇ ਨੇ ਦਿੱਲੀ ਦੀ ਗਰੂਹਾਂ ਤੇ ਬੈਠੇ ਰਹੇ 750 ਕਿਸਾਨ ਸ਼ਹੀਦ ਹੋਇਆ ਤਾਂ ਜੋ ਕਿਸਾਨੀ ਹਿੱਤਾਂ ਦੀ ਰੱਖਿਆ ਕੀਤੀ ਜਾ ਸਕੇ ਐਮ ਐਸ ਪੀ ਦੀ ਕਾਨੂੰਨੀ ਗਰੰਟੀ ਮਿਲੇ ਕਿਸਾਨਾਂ ਦੀ ਕਰਜ਼ਾ ਮਾਫੀ ਹੋਵੇ ਉਹ ਵੀ ਸਰ ਸਰਕਾਰ ਨੇ ਇਸ ਬਜਟ ਵਿੱਚ ਕੋਈ ਪ੍ਰਬਧਾਨ ਨਹੀਂ ਕੀਤਾ ਹੈਗਾ ਔਰ ਸਰ ਸੌਰੀ ਕਿਸਾਨ ਇੱਕ ਵੱਡੇ ਪਲਾਨ ਦਾ ਸਾਜ਼ਿਸ਼ ਦਾ ਸ਼ਿਕਾਰ ਹੋ ਰਹੇ ਨੇ ਜਿਹੜੀ ਕਾਰਪੋਰੇਟ ਕੈਪੀਟਲ ਹੈ ਦੁਨੀਆ ਦੀ ਗਲੋਬਲ ਕੈਪੀਟਲ ਹੈ ਤੋਂ ਹਿੰਦੁਸਤਾਨ ਦੇ ਉਹਨਾਂ ਦੇ ਜੋ ਯਾਰ ਨੇ ਜੋ ਸਰਕਾਰ ਦੇ ਵੀ ਯਾਰ ਨੇ ਅਬਾਨੀ ਅਦਾਨੀ ਉਹਨਾਂ ਦੀ ਨਿਗਾਹ ਜਿੱਥੇ ਬਹੁਤ ਵੱਡਾ ਖੇਤ era ਖੇਤੀવાડી ਦਾ ਜਿਹੜੀ ਉੱਥੇ ਪੂੰਜੀ ਸਿਰਜਣ ਹੁੰਦੀ ਹੈ ਅਰਬਾ ਖਰਬਾ ਦਾ ਕਾਰੋਬਾਰ ਹੈ ਸਾਰੇ ਖੇਤੀ ਉਤਪਾਦਨ ਤੇ ਸਾਰੇ ਖੇਤੀ ਭੰਡਾਰਨ ਤੇ ਸਾਰੇ ਖੇਤੀ ਵਪਾਰ ਤੇ ਉਹਨਾਂ ਦੀ ਨਿਗਾਹ ਹੈਗੀ ਹੈ ਤੇ ਕਿਸਾਨਾਂ ਨੂੰ ਬਲੀ ਦਾ ਬੱਕਰਾ ਬਣਾਇਆ ਜਾ ਰਿਹਾ ਇਹ ਹੀ ਕਾਰਨ ਹੈ ਕਿ ਇਸ ਬਜਟ ਵਿੱਚ ਵੀ ਖਾਨਾ ਵਾਸਤੇ ਨਾ ਐਮਐਸਪੀ ਦੀ ਕਾਨੂੰਨੀ ਗਾਰੰਟੀ ਹੈ ਨਾ ਉਹਨਾਂ ਦੀ ਕਿਸਾਨ ਨੇ ਕਿਸਾਨਾਂ ਦੇ ਮਜ਼ਦੂਰਾਂ ਦੀ ਕਰਜ਼ਾ ਮਾਫੀ ਹੈਗੀ ਹੈ ਨਾ ਉਹਨਾਂ ਨੇ ਜਿਹੜੀ ਬਿਜਟ ਤੇ ਜੋ ਜੀਐਸਟੀ ਹੈਗੀ ਥਾਪ ਉਹ ਤੇ ਬਰ ਸਮਾਨ ਸ਼ਮਦਾਨੀ ਜੀ ਐਮਪੀ ਅੰਦ ਸਮਾਹ ਸੰਦਾਨੀ ਸਰ ਲੈਟ ਮੀ ਕੰਕਲੂਡ ਸਰ ਲੈਟ ਮੀ ਸੋ ਸਰ ਮੇਰੀ ਇਹ ਬੇਨਤੀ ਹੈ ਕਿ ਐਮਐਸਪੀ ਦੇ ਕਲੋਨੀ ਗਾਰੰਟੀ ਦਿੱਤੀ ਜਾਵੇ ਖੇਤੀਬਾੜੀ ਦਾ ਜੋ ਕਰਜ਼ਾ ਹੈਗਾ ਖੇਤੀ ਦਾ ਮਜ਼ਦੂਰਾਂ ਦਾ ਮਾਫ ਕੀਤਾ ਜਾਵੇ ਜਿਹੜੀ ਅਗਰੀ ਵੀ ਸਕੀਮ ਹੈ ਰੱਦ ਕੀਤੀ ਜਾਵੇ ਮਨੇਗਾ ਦੀ ਦਿਹਾੜੀ ਵੀ ਵਧਾਈ ਜਾਵੇ ਤੇ ਮਨੇਗਾ ਦੇ ਦਿਨ ਵੀ ਵਧਾਏ ਜਾਣ ਇਸ ਤੋਂ ਇਲਾਵਾ ਬੀੜਾ ਕਰੇ ਕਿ ਵੀ ਸਰਕਾਰੀ ਨੌਕਰੀਆਂ ਉਹ ਪੂਰੀਆਂ ਕੀਤੀਆਂ ਜਾਣ ਔਰ ਜਿਹੜੀ 올ਡ ਪੈਨਸ਼ਨ ਸਕੀਮ ਹੈ ਉਹ ਲਾਗੂ ਕੀਤੀ ਜਾਵੇ ਤਾਂ ਕਿ ਕੋਈ ਰਾਹਤ ਮਿਲ ਸਕੇ ਬਹੁਤ ਬਹੁਤ ਧੰਨਵਾਦ ਧੰਨਵਾਦ ਧੰਨਵਾਦ